ਇੱਦਾਂ ਦੀ ਲਾਈਫ 'ਚ ਕਿੱਦਾਂ ਦੀ ਪ੍ਰੋਬਲਮਸ ਆ ਗਈਆਂ ਜੋ ਤੁਹਾਨੂੰ ਇੱਦਾਂ ਦਾ ਕੰਮ ਚੂਜ਼ ਕਰਨਾ ਪੈ ਗਿਆ?
ਘਰ ਦੇ ਵਿੱਚ ਗਰੀਬੀ ਸੀਗੀ, ਕੋਈ ਕਮਾਉਣ ਵਾਲਾ ਨਹੀਂ ਸੀ। ਪਾਪਾ ਉਦੋਂ ਰੇਹੜੀ ਲਗਾਉਂਦੇ ਸੀਗੇ, ਖੋਖਿਆ ਚਾਹ ਦੀ ਦੁਕਾਨ ਸੀਗੀ ਹੈ ਨਾ ਸਾਡੀ।
ਹੂੰ ਤੇ ਮੰਮਾ ਤੁਹਾਡੇ?
ਤੇ ਮੰਮਾ ਦੀ ਹੁਣ ਡੈਥ ਹੋ ਗਈ।
ਭਰਾ ਨੇ ਨਹੀਂ ਕਦੇ ਇਸ ਚੀਜ਼ ਨੂੰ ਆਬਜੈਕਟ ਕਰਨਾ? ਭਰਾਵਾਂ ਨੂੰ ਵੀ ਬਹੁਤ ਹੁੰਦਾ ਹੈ।
ਭਰਾ ਬਿਲਕੁਲ ਐਗਰੀ ਨਹੀਂ ਸੀਗੇ। ਮੈਂ ਭਰਾ ਮੇਰੇ ਕਹਿੰਦੇ ਸੀ ਜਿੱਥੇ ਮਿਲ ਗਈ ਮੈਂ ਮਾਰ ਦੇਣੀ ਆ। ਸੱਸ ਤਾਂ ਮੇਰੀ ਮਾਂ ਵਰਗੀ ਤੇ ਸਹੁਰਾ ਮੇਰਾ ਪਿਓ ਵਰਗਾ, ਮੈਂ ਖੋਏ ਦੀ ਬਰਫੀ ਕੁੜੀਓ ਮਾਹੀਆ ਦੇਸੀ ਘਿਓ ਵਰਗਾ, ਮੈਂ ਖੋਏ ਦੀ ਬਰਫੀ ਕੁੜੀਓ ਮਾਹੀਆ ਦੇਸੀ ਘਿਓ ਵਰਗਾ।
ਇਹ ਜੈਲੋ ਭੂਆ ਤੱਕ ਦਾ ਸਫ਼ਰ ਤੁਸੀਂ ਕਿੱਦਾਂ ਤੈਅ ਕੀਤਾ?
ਇੱਕ ਟਾਈਮ ਏਦਾਂ ਦਾ ਹੁੰਦਾ ਸੀ ਕਿ ਹੁਣ ਰੋਟੀ ਖਾ ਲਈ, ਹੁਣ ਪਤਾ ਨਹੀਂ ਦੋ ਟਾਈਮ ਰੋਟੀ ਮਿਲਣੀ ਹੈ ਕਿ ਨਹੀਂ ਮਿਲਣੀ। ਸੁਪਨਾ ਤਾਂ ਸੀਗਾ ਡਾਕਟਰ ਬਣਨ ਦਾ, ਪਰ ਨਹੀਂ ਹੋ ਪਾਇਆ ਜੋ ਵਾਹਿਗੁਰੂ ਨੂੰ ਮਨਜ਼ੂਰ ਸੀਗਾ ਨਾ।
ਅੱਛਾ।
ਸਾਂਝ ਦੀ ਤੰਦ ਦੇ ਟੋਟੇ ਹੋ ਗਏ, ਮਨ ਲੋਕਾਂ ਦੇ ਖੋਟੇ ਹੋ ਗਏ, ਨਿਭਦੇ ਸੀ ਜੋ ਲੰਬੀਆਂ ਬਾਟਾਂ, ਨਿਭਦੇ ਸੀ ਜੋ ਲੰਬੀਆਂ ਬਾਟਾਂ, ਰਿਸ਼ਤੇ ਵੀ ਹੁਣ ਛੋਟੇ ਹੋ ਗਏ, ਰਿਸ਼ਤੇ ਵੀ ਹੁਣ ਛੋਟੇ ਹੋ ਗਏ।
ਸਾਡੇ ਪੰਜਾਬੀਆਂ ਤੁਹਾਨੂੰ ਪਤਾ ਹੀ ਹੈ, ਸ਼ਰਾਬੀ ਹੋ ਕੇ ਨੋਟ ਵਾਰਦੇ ਹੈ, ਮਤਲਬ ਮਸਤੀ ਕਰਦੇ ਹੈ, ਤੇ ਇਹ ਚੀਜ਼ਾਂ ਤੁਹਾਨੂੰ ਲੱਗਦਾ ਕਿ ਇੱਕ ਮਤਲਬ ਕੁੜੀ ਦੇ ਕੈਰੈਕਟਰ ਦਾ ਬਹੁਤ ਵੱਡਾ ਰੋਲ ਆਉਂਦਾ ਹੈ?
ਹਾਂਜੀ ਜੀ ਜੀ। ਦੇਖੋ, ਮੈਨੂੰ ਤਾਂ ਸਰੋਤਿਆਂ ਦੇ ਵੱਲੋਂ ਹਮੇਸ਼ਾ ਪਿਆਰ ਹੀ ਮਿਲਿਆ। ਮੈਂ ਸਟੰਟ ਵੀ ਕਰਦੀ ਸੀ, ਲਾਈਵ ਕਮੇਡੀ ਸਟੇਜ ਤੇ ਵੀ ਕਰਦੇ ਰਹੇ ਹਾਂ, ਉਦੋਂ ਵੀ ਲੋਕਾਂ ਦਾ ਇੰਨਾ ਰਿਸਪੌਂਸ ਮਿਲਦਾ ਸੀ।
ਹੂੰ ਹੂੰ
ਹੁਣ ਵੀ ਮੈਂ ਮੈਂ ਜਾਗੋ ਲਗਾਉਣ ਜਾਂਦੀ ਹਾਂ ਤਾਂ ਭੈਣਾਂ ਭਰਾਵਾਂ ਦੀ ਤਰ੍ਹਾਂ ਲੋਕੀ ਪਿਆਰ ਕਰਦੇ ਨੇ।
ਜਿਵੇਂ ਜਾਗੋ ਦੀ ਬੋਲੀਆਂ ਵਗੈਰਾ ਪਾਉਣ ਜਾਂਦੇ ਹੋ ਤੇ ਇੱਦਾਂ ਦਾ ਤੁਹਾਨੂੰ ਸੁਸਾਇਟੀ 'ਚ ਕਿੰਨੀ ਵਾਰ ਲੋਕਾਂ ਨੇ ਟੋਕਿਆ ਹੋਣਾ ਹੈ ਕਿ ਬਈ ਇਹ ਕੀ ਕੰਮ ਫੜ ਲਿਆ, ਇੱਦਾਂ ਦੇ ਕੰਮ ਕਿਉਂ ਕਰ ਰਹੇ ਹੋ, ਕੋਈ ਹੋਰ ਕੰਮ ਕਰ ਸਕਦੇ ਹੋ, ਕੋਈ ਕੁੜੀਆਂ ਨੂੰ ਤਾਂ ਕਹਿੰਦੇ ਵੀ ਸਿਲਾਈ ਕਢਾਈ ਸਿੱਖ ਲਓ, ਇੱਦਾਂ ਦੇ ਕੰਮ ਕਰ ਲਓ।
ਜੀ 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 ਹਾਂਜੀ। ਕਹਿੰਦੇ ਹੁੰਦੇ ਨੇ ਵੀ ਬਾਹਰ ਬਗਾਨੇ ਤਾਂ ਬਾਅਦ ਚੋਂ ਕਹਿੰਦੇ ਆ, ਆਪਣੇ ਪਹਿਲਾਂ ਕਹਿੰਦੇ ਆ।
ਹੂੰ
ਮਰ ਜਾ ਨਿਆਣਿਓ, ਸਤਿ ਸ੍ਰੀ ਅਕਾਲ। ਲੈ ਪਾ ਮੈਂ ਤੁਹਾਡੀ ਆਪਦੀ ਜੈਲੋ ਬੁੜੀ ਲੁਧਿਆਣੇ ਵਾਲੀ।
ਮੈਂ ਤੁਹਾਡੀ ਆਪਣੀ ਸ਼ਿਵਪ੍ਰੀਤ ਕੌਰ। ਅਕਸਰ ਸਾਡੀ ਜ਼ਿੰਦਗੀ 'ਚ ਇਹੋ ਜਿਹੇ ਮੋੜ ਆਉਂਦੇ ਨੇ ਜਦ ਸਾਨੂੰ ਪਤਾ ਨਹੀਂ ਹੁੰਦਾ ਕਿ ਸਾਨੂੰ ਕਿਹੋ ਜਿਹਾ ਕੰਮ ਕਰਨ ਦੀ ਲੋੜ ਪੈ ਸਕਦੀ ਹੈ, ਤੇ ਅਸੀਂ ਆਪਣੇ ਆਪਣਾ ਢਿੱਡ ਪਾਲਣ ਵਾਸਤੇ, ਆਪਣੇ ਆਪ ਨੂੰ ਪਾਲਣ ਵਾਸਤੇ ਤੇ ਆਪਣੇ ਪਰਿਵਾਰ ਨੂੰ ਪਾਲਣ ਵਾਸਤੇ ਕਿਹੇ ਕਿਹੇ ਜਿਹੇ ਸਾਨੂੰ ਦੌਰ ਤੋਂ ਗੁਜ਼ਰਨਾ ਪੈਂਦਾ ਹੈ। ਤੇ ਭਾਵੇਂ ਉਹ ਇੱਕ ਕੁੜੀ ਹੋਵੇ ਜਾਂ ਇੱਕ ਔਰਤ ਹੋਵੇ, ਉਹਨੂੰ ਆਪਣੀ ਲਾਈਫ ਵਿੱਚ ਹਰ ਸਟੇਜ ਤੋਂ ਗੁਜ਼ਰਨਾ ਪੈਂਦਾ ਹੈ। ਤੇ ਅੱਜ ਸਾਡੇ ਵਿੱਚ ਸੀਮਾ ਜੀ ਮੌਜੂਦ ਨੇ, ਜਿਨ੍ਹਾਂ ਨੂੰ ਆਪਾਂ ਜੈਲੋ ਭੂਆ ਦੇ ਨਾਮ ਨਾਲ ਵੀ ਜਾਣਦੇ ਹਾਂ, ਜਿਨ੍ਹਾਂ ਨੇ ਆਪਣਾ ਕੰਮ ਹੀ ਜੈਲੋ ਭੂਆ ਦੇ ਨਾਮ ਤੋਂ ਪਹਿਲਾਂ ਸ਼ੁਰੂ ਕੀਤਾ ਸੀ ਤੇ ਇਹਨਾਂ ਨੇ ਆਪਣੀ ਲਾਈਫ 'ਚ ਬਹੁਤ ਇਹੋ ਜਿਹੀਆਂ ਦਿੱਕਤਾਂ ਦੇਖੀਆਂ ਨੇ, ਪਰ ਅੱਜ ਉਹ ਆਪਣੀ ਇੱਕ ਲਾਈਫ ਸਟੋਰੀ ਸਾਡੇ ਨਾਲ ਸ਼ੇਅਰ ਕਰਨ ਆਏ ਨੇ। ਇਹਨਾਂ ਨਾਲ ਥੋੜੀ ਗੱਲਾਂ ਬਾਤਾਂ ਕਰਾਂਗੇ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ ਤੁਹਾਡੀ ਸਾਰੀ ਟੀਮ ਦਾ। ਬੂਆ ਮਰ ਜਾ ਨਿਆਣਿਓ, ਸਤਿ ਸ੍ਰੀ ਅਕਾਲ। ਲੈ ਪਾ ਮੈਂ ਤੁਹਾਡੀ ਆਪਦੀ ਜੈਲੋ ਬੁੜੀ ਲੁਧਿਆਣੇ ਵਾਲੀ।
ਤੇ ਜੈਲੋ ਭੂਆ ਜੀ, ਅਸੀਂ ਪਹਿਲਾਂ ਤੁਹਾਨੂੰ ਪੁੱਛਣਾ ਚਾਹਾਂਗੇ, ਜੈਲੋ ਭੂਆ ਤੱਕ ਦਾ ਸਫ਼ਰ ਤੁਸੀਂ ਕਿੱਦਾਂ ਤੈਅ ਕੀਤਾ? ਤੁਸੀਂ ਕਿਉਂ ਇਹੀ ਚੀਜ਼ ਚੁਣੀ?
ਮੈਮ, ਬਹੁਤ ਔਖਾ ਸੀਗਾ ਇੱਥੇ ਤੱਕ ਦਾ ਸਫ਼ਰ, ਬਹੁਤ ਔਖਾ ਰਿਹਾ, ਕਿਉਂਕਿ ਜਿੱਥੋਂ ਮੈਂ ਸਫ਼ਰ ਸ਼ੁਰੂ ਕੀਤਾ ਬਹੁਤ ਮੁਸ਼ਕਲਾਂ, ਬਹੁਤ ਗਰੀਬੀਆਂ ਵੀ ਦੇਖੀਆਂ ਪਰਿਵਾਰ ਦੇ ਵਿੱਚ।
ਹਮ ਹਮ ਹਮ
ਇੱਕ ਟਾਈਮ ਏਦਾਂ ਦਾ ਹੁੰਦਾ ਸੀ ਕਿ ਹੁਣ ਰੋਟੀ ਖਾ ਲਈ, ਹੁਣ ਪਤਾ ਨਹੀਂ ਦੋ ਟਾਈਮ ਰੋਟੀ ਮਿਲਣੀ ਹੈ ਕਿ ਨਹੀਂ ਮਿਲਣੀ।
ਇਹ ਜਿਹੀ ਕੀ ਦਿੱਕਤ ਆ ਗਈ ਸੀ?
ਮੈਮ, ਮੈਂ ਇੱਕ ਗਰੀਬ ਪਰਿਵਾਰ ਤੋਂ ਆ ਤੇ ਸਾਡੇ ਘਰ ਦੇ ਵਿੱਚ ਬਹੁਤ ਗਰੀਬੀ ਸੀਗੀ ਤੇ ਬਹੁਤ ਦਿੱਕਤਾਂ ਸੀਗੀਆਂ।
ਹਮ ਹਮ
ਬ੍ਰਦਰ ਦੀ ਮੈਰਿਜ ਹੋਈ, ਫਿਰ ਸਭ ਕੁਝ ਹੌਲੀ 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 ਚੇਂਜ ਹੁੰਦਾ ਗਿਆ ਹਨਾ।
ਹਮ ਹਮ
ਤੇ ਮੈਂ ਉਦੋਂ ਬਹੁਤ ਛੋਟੀ ਸੀ ਜਦੋਂ ਇਸ ਲਾਈਨ ਦੇ ਵਿੱਚ ਆਈ ਹਾਂ, ਤੇਰਾਂ ਚੌਦਾਂ ਸਾਲ ਦੀ ਸੀਗੀ ਜਦੋਂ ਇਸ ਲਾਈਨ ਦੇ ਵਿੱਚ ਆਈ ਹਾਂ ਮੈਂ।
ਅੱਛਾ। ਹਮ ਹਮ
ਬਹੁਤ ਕੁਛ ਸੀਗਾ, ਲੋਕੀ ਕਹਿੰਦੇ ਸੀ ਲੈ ਆ ਕਿਹੋ ਜਿਹੀ ਲਾਈਨ ਦੇ ਵਿੱਚ ਪਾਤਾ ਹਨਾ।
ਹਾਂ।
ਫਿਰ ਮੈਮ ਕੀ ਕਰਦੇ, ਹੁਣ ਕੁੜੀਆਂ ਨੂੰ ਮੈਮ ਜ਼ਿਆਦਾ ਫੇਸ ਕਰਨੀਆਂ ਪੈਂਦੀਆਂ ਇਹ ਚੀਜ਼ਾਂ ਹਨਾ, ਤੇ ਘੱਟ ਪੜ੍ਹੀ ਹੋਣ ਲਿਖਣ ਕਰਕੇ ਹਨਾ, ਤੇ ਇਸ ਲਾਈਨ ਦੇ ਵਿੱਚ ਮੈਮ ਮੈਂ ਪੰਜ ਪੜ੍ਹੀ ਜੀ।
ਹਾਂ। ਹਮ ਕਿੰਨਾ ਕੁ ਪੜ੍ਹੇ ਹੋ ਤੁਸੀਂ? ਹਮ ਹਮ ਤੇ ਉਸ ਤੋਂ ਬਾਅਦ ਤੁਹਾਨੂੰ ਲੱਗਿਆ ਨਹੀਂ ਕਿ ਤੁਹਾਨੂੰ ਕੋਈ ਚਲੋ ਛੋਟਾ ਮੋਟਾ ਜਿਹਾ ਕੋਰਸ ਕਰਕੇ ਕੋਈ ਉਦਾਂ ਦਾ ਕੁਝ ਕੰਮ ਕਰਨਾ ਚਾਹੀਦਾ? ਤੁਸੀਂ ਇਹੀ ਪ੍ਰੋਫੈਸ਼ਨ ਕਿਉਂ ਚੂਜ਼ ਕੀਤਾ?
ਮੈਮ, ਜੋ ਵਾਹਿਗੁਰੂ ਦੀ ਰਜ਼ਾ ਸੀਗੀ ਹਨਾ, ਤੇ ਪਰਮਾਤਮਾ ਨੇ ਚਲੋ ਇਸ ਲਾਈਨ ਦੇ ਵਿੱਚ, ਕਿਉਂਕਿ ਮੈਮ ਤੁਹਾਨੂੰ ਪਤਾ ਪੰਜ ਕੁ ਪੜ੍ਹੀਆਂ ਕੁੜੀਆਂ ਨੂੰ ਕੌਣ ਨੌਕਰੀ ਦਿੰਦਾ ਹਨਾ।
ਹਮ
ਬਟ ਮੈਂ ਇੱਕ ਪਿੰਡ ਤੋਂ ਬਿਲੋਂਗ ਕਰਦੀ ਸੀ, ਪੇਕਾ ਪਰਿਵਾਰ ਮੇਰਾ, ਮੈਂ ਪਿੰਡ ਚੋਂ ਆ, ਤੇ ਅੱਜ ਤੋਂ ਵੀਹ ਬਾਈ ਸਾਲ ਪਿੱਛੇ ਚੱਲੀਏ ਤਾਂ ਉਦੋਂ ਤਾਂ ਮੈਮ ਬਹੁਤ ਸਮਾਂ ਹੁੰਦਾ ਸੀਗਾ ਹਨਾ।
ਹਾਂ। ਜੀ ਜੀ। ਹਮ ਹਮ
ਤੇ ਫਿਰ ਆਹ ਲਾਈਨ ਦੇ ਵਿੱਚ ਆ ਕੇ ਸੁਪਨਾ ਤਾਂ ਸੀਗਾ ਡਾਕਟਰ ਬਣਨ ਦਾ, ਪਰ ਨਹੀਂ ਹੋ ਪਾਇਆ ਜੋ ਵਾਹਿਗੁਰੂ ਨੂੰ ਮਨਜ਼ੂਰ ਸੀਗਾ ਨਾ।
ਅੱਛਾ। ਹਮ ਹਾਂ।
ਤੇ ਪਰ ਇਸ ਲਾਈਨ ਨੇ ਮੈਮ ਬਹੁਤ ਕੁਝ ਦਿੱਤਾ, ਹੁਣ ਬਹੁਤ ਖੁਸ਼ ਹਾਂ ਆਪਣੀ ਲਾਈਫ ਦੇ ਵਿੱਚ।
ਤੇ ਤੁਸੀਂ ਸ਼ੁਰੂਆਤ ਕਿੱਥੋਂ ਕੀਤੀ? ਪਹਿਲਾਂ ਕੀ ਕਰਦੇ ਸੀ? ਕਿਸ ਮਤਲਬ ਕਿਸ ਚੀਜ਼ ਤੋਂ ਸ਼ੁਰੂਆਤ ਕੀਤੀ ਆਪਣੀ?
ਮੈਮ, ਮੈਂ ਗਿੱਧਾ ਕਰਦੀ ਸੀ ਪਹਿਲਾਂ, ਹਾਂਜੀ, ਗਿੱਧਾ ਤੇ ਲਾਈਵ ਕਮੇਡੀ ਕਰਦੀ ਸੀ।
ਆਹਾਂ। ਜੀ। ਹਮ
ਜਾਗੋ ਦੇ ਵਿੱਚ ਵੀ ਜਾਗੋ ਲਗਾਉਂਦੀ ਸੀ, ਜਿੱਦਾਂ ਦਾ ਕਮੇਡੀ ਬੋਲੀਆਂ ਪਾਉਂਦੀ ਸੀ, ਜਿੱਦਾਂ ਕਿ ਆਪਣਾ ਇੱਕ ਪੁਰਾਣਾ ਸੱਭਿਆਚਾਰ ਆ ਮੈਮ, ਉਦੋਂ ਨਾ ਪਹਿਲੇ ਜ਼ਮਾਨਿਆਂ ਦੇ ਵਿੱਚ, ਹੁਣ ਤਾਂ ਮੈਮ ਚੇਂਜ ਹੋ ਗਿਆ ਕਾਫੀ, ਤੇ ਪਹਿਲੇ ਸਮਿਆਂ ਦੇ ਵਿੱਚ ਮੈਮ ਬੁੜੀਆਂ ਇੱਕ ਦੂਜੀ ਨੂੰ ਮਿਹਣੋ ਮਿਹਣੀ ਵੀ ਹੁੰਦੀਆਂ ਸੀ, ਤਾਂ ਇੱਕ ਦੂਜੀ ਤੇ ਤਵੇ ਲਾਉਂਦੀਆਂ ਸੀ, ਤਮਾਸ਼ੇ ਕਰਦੀਆਂ ਸੀ, ਤਮਾਸ਼ੇ ਕਹਿ ਦਿੰਦੇ ਸੀ ਹਨਾ ਬੋਲੀਆਂ ਨੂੰ।
ਹਮ ਜੀ। ਹਮ ਜੀ। ਜੀ ਜੀ।
ਤਾਂ ਉਹ ਚੀਜ਼ਾਂ ਕਰਦੀ ਸੀਗੀ ਮੈਂ। ਤਾਂ ਹੌਲੀ ਹੌਲੀ ਲੋਕਾਂ ਦੇ ਵੱਲੋਂ ਮਤਲਬ ਰਿਸਪੌਂਸ ਮਿਲਦਾ ਗਿਆ, ਦੁਨੀਆ ਪਿਆਰ ਕਰਦੀ ਸੀ, ਤਾਂ ਹੌਲੀ ਹੌਲੀ ਦਾ ਸਫ਼ਰ ਬਸ।
ਹਮ ਜੀ। ਤੇ ਤੁਸੀਂ ਹੁਣੇ ਆਪਾਂ ਜਦ ਗੱਲਬਾਤ ਕਰ ਰਹੇ ਸੀ, ਤੁਸੀਂ ਦੱਸਿਆ ਸੀ ਕਿ ਮੈਂ ਤੁਸੀਂ ਕੋਈ ਸਟੰਟ ਵਗੈਰਾ ਵੀ ਕਰਦੇ ਸੀ, ਤੇ ਉਹ ਕਿੱਦਾਂ ਤੁਹਾਨੂੰ ਆਏ ਸਟੰਟ ਵਗੈਰਾ, ਤੁਸੀਂ ਕਿਉਂ ਕਰਨੇ ਸ਼ੁਰੂ ਕੀਤੇ?
ਜੀ। ਮੈਮ, ਏਦਾਂ ਸੀਗਾ ਨਾ, ਮੈਂ ਮਤਲਬ ਅਸੀਂ ਕੰਮ ਕਰਦੇ ਸੀਗੇ ਨਾ, ਤਾਂ ਮਤਲਬ ਲਾਈਵ ਕਮੇਡੀ ਵੀ ਕਰਦੇ ਸੀਗੇ, ਹਸਬੰਡ ਵੀ ਮੇਰੇ ਨਾਲ ਕਮੇਡੀ ਕਰਦੇ ਸੀ, ਸਟੇਜਾਂ ਤੇ ਅਸੀਂ ਕਮੇਡੀ ਕਰਦੇ ਸੀ।
ਹਮ ਹਮ ਜੀ।
ਤੇ ਉਸ ਤੋਂ ਬਾਅਦ ਫਿਰ ਗਰੁੱਪ ਵੀ ਸੀਗਾ ਹਸਬੰਡ ਦਾ, ਤਾਂ ਮੈਂ ਉਹਦੇ ਵਿੱਚ ਸਟੰਟ ਕਰਦੀ ਸੀ।
ਹਮ ਅੱਛਾ।
ਜਿੱਦਾਂ ਦੋ ਮੁੰਡੇ ਨੀਚੇ ਖੜੇ ਹੁੰਦੇ ਸੀ, ਫਿਰ ਉੱਪਰ ਖੜੇ ਹੁੰਦੇ ਸੀ, ਉਹਨਾਂ ਦੇ ਉੱਪਰ ਇੱਕ ਮੁੰਡਾ ਖੜਦਾ ਸੀ, ਫਿਰ ਉਹਨਾਂ ਦੇ ਉੱਪਰ ਮੈਂ ਖੜਦੀ ਸੀ।
ਹਮ ਅੱਛਾ, ਉਹ ਕਿੱਦਾਂ ਮੈਨੇਜ ਕਰਦੇ ਸੀ ਉਹ ਚੀਜ਼? ਇੱਕ ਕੁੜੀ ਵਾਸਤੇ ਇੱਕ ਕਿੱਦਾਂ ਦੀ ਔਖੀ ਹੈ ਕਿ ਵੀ ਇੰਨੇ ਬੰਦੇ ਖੜੇ ਹੁੰਦੇ, ਆਪਾਂ ਇੱਕ ਕੁੜੀ ਨੂੰ ਉੱਪਰ ਖੜਾ ਹੋਣਾ ਪਵੇ, ਕਿੱਦਾਂ ਔਖਾ ਲੱਗੂਗਾ?
ਬਹੁਤ ਔਖਾ ਹੁੰਦਾ ਸੀ ਮੈਮ, ਜਿਵੇਂ ਕਹਿ ਦਈਏ ਨਾ ਕਿ ਤਿੰਨ ਮੰਜ਼ਲੀ ਤੋਂ ਛਾਲ ਮਾਰਨਾ, ਤਾਂ ਮਤਲਬ ਚੜ੍ਹ ਤਾਂ ਮੈਂ ਬੜੀ ਸੌਖੀ ਜਾਂਦੀ ਸੀ।
ਹਮ ਜੀ।
ਹਸਬੰਡ ਮੈਨੂੰ ਮੋਢਿਆਂ ਤੇ ਖੜਾ ਕੇ ਪਿੱਛੋਂ ਮੈਂ ਚੜ੍ਹ ਜਾਂਦੀ ਸੀ, ਪਰ ਜਦੋਂ ਉਚਾਈ ਤੋਂ ਉਤਰਨਾ ਹੁੰਦਾ ਸੀ ਨਾ ਮੈਮ, ਉਦੋਂ ਮੈਨੂੰ ਏਦਾਂ ਲੱਗਦਾ ਹੁੰਦਾ ਸੀ ਵੀ ਜਿੱਦਾਂ ਮੈਂ ਉੱਪਰ ਚੜ੍ਹੀ ਸੀ ਤੇ ਉਦੋਂ ਜਦੋਂ ਉਤਰੂੰਗੀ ਨਾ ਤੇ ਮੇਰੇ ਸੱਟ ਲੱਗ ਜੂਗੀ, ਫਿਰ ਮੈਂ ਉੱਪਰੋਂ ਛਾਲ ਮਾਰਦੀ ਸੀ।
ਹਮ ਹੂੰ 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 ਜੀ।
ਜੀ
ਤੇ ਇਹ ਮੈਂ ਤੁਹਾਨੂੰ ਪੁੱਛਣਾ ਚਾਹਾਂਗੀ, ਜੇ ਤੁਸੀਂ ਇਹੋ ਜਿਹੇ ਕੰਮ ਕਰਦੇ ਸੀ, ਤੁਹਾਨੂੰ ਮਤਲਬ ਤੁਹਾਡੀ ਲਾ ਮਤਲਬ ਲਾਈਫ ਸਟੋਰੀ ਜਾਂ ਲਵ ਸਟੋਰੀ 'ਚ ਕੋਈ ਦਿੱਕਤ ਤਾਂ ਨਹੀਂ ਆਈ, ਕੋਈ ਵਿਆਹ ਟਾਈਮ ਦਿੱਕਤ ਤਾਂ ਨਹੀਂ ਆਈ? ਕਿਉਂਕਿ ਅੱਜ ਕੱਲ੍ਹ ਤਾਂ ਲੋਕੀ ਪਹਿਲਾਂ ਜੱਜ ਕਰਦੇ ਵੀ ਕੁੜੀ ਇਹ ਕੰਮ ਕਰਦੀ ਹੈ ਵੀ ਗਲਤੀ ਹੋਏਗੀ, ਤੇ ਫਿਰ ਉਸ ਸਮੇਂ ਦਿੱਕਤ ਨਹੀਂ ਆਈ ਕੋਈ?
ਜੀ ਜੀ। ਨਹੀਂ ਮੈਮ, ਉੱਦਾਂ ਇਹਨਾਂ ਦੇ ਮੰਮਾ ਨਹੀਂ ਸੀ ਮੰਨਦੇ, ਮੇਰੇ ਪਾਪਾ ਨਹੀਂ ਸੀ ਮੰਨਦੇ, ਤੇ ਬਟ ਅਸੀਂ ਵੀ ਇਹੀ ਠਾਣੀ ਸੀ ਕਿ ਵਿਆਹ ਕਰਵਾਉਣਾ ਤਾਂ ਜੇ ਬਰਾਤ ਲੈ ਕੇ ਆਣਗੇ ਤਾਂ ਏਦਾਂ ਵਿਆਹ ਕੇ ਜਾਣਾ।
ਅੱਛਾ। ਹਾਂ।
ਬਹੁਤ ਮੈਮ ਹੁੰਦੇ ਨੇ ਹਨਾ, ਜਿੱਦਾਂ ਲੋਕੀ ਮੈਨੂੰ ਕਹਿੰਦੇ ਹੁੰਦੇ ਸੀ ਤੁਸੀਂ ਕੋਰਟ ਮੈਰਿਜ ਕਰਵਾ ਲਓ, ਆਪਣੇ ਆਪ ਘਰ ਦੇ ਮੰਨ ਜਾਣਗੇ।
ਹੂੰ ਲਵ ਮੈਰਿਜ ਹੈ ਤੁਹਾਡੀ?
ਹਾਂਜੀ, ਘਰ ਦੇ ਮੰਨ ਜਾਣਗੇ, ਪਰ ਅਸੀਂ ਇਹ ਚੀਜ਼ ਨਹੀਂ ਸੀ ਮੈਮ, ਕਿਉਂਕਿ ਦੇਖੋ ਜਿਹਦੇ ਵਿੱਚ ਮਾਂ ਪਿਓ ਦੀ ਰਜਾਈ ਨਾ ਹੋਵੇ ਫਿਰ ਉਹ ਫਾਇਦਾ ਕੀ ਹੈ ਹਨਾ।
ਹਾਂ ਹਾਂ ਹੂੰ ਨਹੀਂ, ਉਹ ਤਾਂ ਗੱਲ ਤੁਹਾਡੀ ਮੰਨਦੀ ਆ, ਬਟ ਜਿਵੇਂ ਏਦਾਂ ਕੋਈ ਤੁਹਾਨੂੰ ਉਹ ਗਲਤ ਕਮੈਂਟਿੰਗ ਜਾਂ ਕੁਝ ਬੜਾ ਕੁਝ ਹੁੰਦਾ ਹੈ ਸੋਸਾਇਟੀ 'ਚ, ਏਦਾਂ ਦੀ ਵੀ ਬੜੀ ਚੀਜ਼ਾਂ ਹੋਈਆਂ ਹੋਣਗੀਆਂ ਤੁਹਾਡੇ ਨਾਲ।
ਜੀ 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 ਜੀ। ਉੱਦਾਂ ਤਾਂ ਮੈਮ ਬਹੁਤ ਕੁਝ ਹੁੰਦਾ, ਲੋਕੀ ਕੋਈ ਕੁਛ ਕਹਿੰਦਾ, ਕੋਈ ਸਿਆਣੇ ਕਹਿੰਦੇ ਹਨਾ ਦੁਨੀਆ ਦੋ ਰੰਗੀ ਆ, ਦੋ ਮੂੰਹੀ ਹੁੰਦੀ ਆ ਹਨਾ, ਬਹੁਤ ਕੁਛ ਕਹਿੰਦੇ ਸੀ ਲੋਕੀ ਉਦੋਂ ਹਨਾ, ਤੇ ਇਹਨਾਂ ਦੇ ਪਰਿਵਾਰ ਨੂੰ ਵੀ ਬਹੁਤ ਕਹਿੰਦੇ ਸੀਗੇ ਵੀ ਲੈ, ਬਟ ਇਹ ਸੀ ਮੈਮ ਕਿ ਮੇਰਾ ਕਰੈਕਟਰ ਸਹੀ ਸੀਗਾ, ਇਸ ਕਰਕੇ ਇਹਨਾਂ ਦੇ ਰਿਸ਼ਤੇਦਾਰ ਵੀ ਸਾਰੇ, ਜਿੰਨੇ ਵੀ ਮੈਂ ਕੰਮ ਕਰਦੀ ਸੀ, ਜਿੰਨੇ ਭੈਣ ਭਰਾ ਮੈਨੂੰ ਜਾਣਦੇ, ਸਾਰੇ ਕਹਿੰਦੇ ਸੀ ਬੇਸ਼ੱਕ ਇਸ ਲਾਈਨ ਦੇ ਵਿੱਚ ਆ ਕੁੜੀ, ਬਟ ਉੱਦਾਂ ਕਰੈਕਟਰ ਦੀ ਸਹੀ ਆ, ਉੱਦਾਂ ਸਹੀ ਆ।
ਹੂੰ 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 ਤੇ ਇਸ ਕੰਮ 'ਚ ਤੁਹਾਨੂੰ ਲੱਗਦਾ ਕਿ ਕੈਰੈਕਟਰ ਦਾ ਇੱਕ ਬਹੁਤ ਵੱਡਾ ਮਹੱਤਵ ਹੁੰਦਾ ਹੈ, ਤੁਹਾਡੀ ਇਸ ਗੱਲ ਤੇ ਕੀ ਤੁਸੀਂ ਕੀ ਕਹਿਣਾ ਚਾਹੋਗੇ?
ਮੈਮ ਦੇਖੋ, ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੈ ਨਾ, ਕੰਮ ਸਿਆਣੇ ਕਹਿੰਦੇ ਨੇ ਹਨਾ ਵੀ ਯਾਰੀ ਦਾ ਮਿਹਣਾ, ਚੋਰੀ ਦਾ ਮਿਹਣਾ, ਤੇ ਕੰਮ ਦਾ ਕੋਈ ਮਿਹਣਾ ਨਹੀਂ।
ਹੂੰ ਹੂੰ ਜੀ।
ਮੈਮ ਕੰਮ ਕੋਈ ਵੀ ਮਾੜਾ ਨਹੀਂ ਆ, ਬਟ ਇਹ ਆਪਣੀ ਆਪਣੀ ਸੋਚ ਆ, ਇਹ ਆਪਣੇ ਤੇ ਡਿਪੈਂਡ ਆ ਕਿ ਅਸੀਂ ਕਿੱਦਾਂ ਚੱਲਣਾ।
ਇਹ ਤਾਂ ਹੈ, ਬਟ ਜਿਵੇਂ ਤੁਹਾਡੀ ਲਾਈਨ ਹੈ, ਇਸ ਲਾਈਨ 'ਚ ਲੋਕੀ ਜਿਵੇਂ ਪੈਸੇ ਵਾਰਦੇ ਹੈ, ਤੁਸੀਂ ਵਿਆਹਾਂ ਤੇ ਜਾਂਦੇ ਹੋ, ਤੁਸੀਂ ਜਾਗੋ ਤੇ ਬੋਲੀਆਂ ਵੀ ਪਾਉਂਦੇ ਹੋ, ਤੇ ਤੁਸੀਂ ਕਹਿੰਦੇ ਹੋ ਮੈਂ ਕਾਮੇਡੀ ਵੀ ਕਰਦੀ ਸੀ, ਸਟੰਟ ਵੀ ਕਰਦੀ ਸੀ, ਤੇ ਉੱਥੇ ਤੁਸੀਂ ਦੱਸਿਆ ਕਿ ਹੁਣੇ ਤੁਹਾਡੇ ਹਸਬੰਡ ਜਿਹੜੇ ਉੱਦਾਂ ਦੇ ਸ਼ੋਜ਼ ਵੀ ਫੜਦੇ ਜਿਹੜੇ ਸਟੇਜ ਤੇ ਆਰਕੈਸਟਰਾ ਵਾਲੀਆਂ ਜਿਵੇਂ ਡਾਂਸ ਵਗੈਰਾ ਕਰਦੀਆਂ, ਤੇ ਉਦੋਂ ਜਿਵੇਂ ਲੋਕੀ ਹੈ, ਜਿਵੇਂ ਸਾਡੇ ਪੰਜਾਬੀਆਂ ਤੁਹਾਨੂੰ ਪਤਾ ਹੀ ਹੈ, ਸ਼ਰਾਬੀ ਹੋ ਕੇ ਨੋਟ ਵਾਰਦੇ ਹੈ, ਮਤਲਬ ਮਸਤੀ ਕਰਦੇ ਹੈ, ਤੇ ਇਹ ਚੀਜ਼ਾਂ ਤੁਹਾਨੂੰ ਲੱਗਦਾ ਕਿ ਇੱਕ ਮਤਲਬ ਕੁੜੀ ਦੇ ਕੈਰੈਕਟਰ ਦਾ ਬਹੁਤ ਵੱਡਾ ਰੋਲ ਆਉਂਦਾ ਹੈ?
ਜੀ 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 ਹਾਂਜੀ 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 ਜੀ ਜੀ ਜੀ। ਮੈਮ ਦੇਖੋ, ਇਹ ਤਾਂ ਤੁਹਾਡੀ ਗੱਲ ਬਿਲਕੁਲ ਸਹੀ ਆ, ਤੇ ਬਟ ਮੇਰੇ ਨਾਲ ਮੈਮ ਇਦਾਂ ਦਾ ਕਦੀ ਕੁਝ ਨਹੀਂ ਹੋਇਆ।
ਹੂੰ ਹੂੰ ਹੂੰ
ਦੇਖਦੇ ਆ ਵੀਡੀਓਜ਼ ਵਗੈਰਾ ਦੇਖਦੇ ਆ, ਬਹੁਤ ਕੁਝ ਹੁੰਦਾ ਲੋਕਾਂ ਦੇ ਨਾਲ ਹਨਾ, ਬਟ ਦੇਖੋ ਮੈਨੂੰ ਤਾਂ ਸਰੋਤਿਆਂ ਦੇ ਵੱਲੋਂ ਹਮੇਸ਼ਾ ਪਿਆਰ ਹੀ ਮਿਲਿਆ।
ਹੂੰ ਹੂੰ
ਮੈਂ ਸਟੰਟ ਵੀ ਕਰਦੀ ਸੀ, ਲਾਈਵ ਕਮੇਡੀ ਸਟੇਜ ਤੇ ਵੀ ਕਰਦੇ ਰਹੇ ਆ, ਉਦੋਂ ਵੀ ਲੋਕਾਂ ਦਾ ਇੰਨਾ ਰਿਸਪੌਂਸ ਮਿਲਦਾ ਸੀ।
ਹੂੰ ਹੂੰ
ਹੁਣ ਵੀ ਮੈਂ ਮੈਂ ਜਾਗੋ ਲਗਾਉਣ ਜਾਂਦੀ ਆ ਤਾਂ ਭੈਣਾਂ ਭਰਾਵਾਂ ਦੀ ਤਰ੍ਹਾਂ ਲੋਕੀ ਪਿਆਰ ਕਰਦੇ ਨੇ।
ਜੀ।
ਇੱਕ ਜਿੱਥੇ ਵੀ ਮੈਂ ਮੈਂ ਫੰਕਸ਼ਨ ਲਗਾਉਣ ਜਾਂਦੀ ਆ, ਮੈਨੂੰ ਇੱਕ ਏਦਾਂ ਦਾ ਪਰਿਵਾਰ ਮਿਲ ਜਾਂਦਾ ਉੱਥੇ, ਮੈਨੂੰ ਪਤਾ ਹੀ ਨਹੀਂ ਲੱਗਦਾ ਕਿ ਮੈਂ ਕੰਮ ਕਰਨ ਆਈ ਹਾਂ, ਏਦਾਂ ਲੱਗਦਾ ਕਿ ਮੇਰਾ ਪਰਿਵਾਰ ਆ। ਲੋਕੀ ਬਹੁਤ ਪਿਆਰ ਕਰਦੇ ਆ।
ਤੇ ਇਹ ਜੇ ਜਿੱਦਾਂ ਦੇ ਕੰਮ ਜਿੱਦਾਂ ਤੁਸੀਂ ਕਰਦੇ ਹੋ, ਜਿਵੇਂ ਜਾਗੋ ਦੀ ਬੋਲੀਆਂ ਵਗੈਰਾ ਪਾਉਣ ਜਾਂਦੇ ਹੋ, ਤੇ ਇਦਾਂ ਦਾ ਤੁਹਾਨੂੰ ਸੁਸਾਇਟੀ 'ਚ ਕਿੰਨੀ ਵਾਰ ਲੋਕਾਂ ਨੇ ਟੋਕਿਆ ਹੋਣਾ ਹੈ ਕਿ ਬਈ ਇਹ ਕੀ ਕੰਮ ਫੜ ਲਿਆ, ਇਦਾਂ ਦੇ ਕੰਮ ਕਿਉਂ ਕਰ ਰਹੇ ਹੋ, ਕੋਈ ਹੋਰ ਕੰਮ ਕਰ ਸਕਦੇ ਹੋ, ਕੋਈ ਕੁੜੀਆਂ ਨੂੰ ਤਾਂ ਕਹਿੰਦੇ ਵੀ ਸਿਲਾਈ ਕਢਾਈ ਸਿੱਖ ਲਓ, ਇਦਾਂ ਦੇ ਕੰਮ ਕਰ ਲਓ।
ਜੀ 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 ਹਾਂਜੀ ਹਾਂਜੀ।
ਇਹ ਕੰਮ ਚੂਜ਼ ਕੀਤਾ ਤੇ ਉਦੋਂ ਕਿਸੇ ਨੇ ਕੁਝ ਤੁਹਾਨੂੰ ਕੁਐਸਚਨ ਨਹੀਂ ਕੀਤਾ?
ਉਦੋਂ ਮੈਮ ਬਹੁਤ ਲੋਕੀ ਕਹਿੰਦੇ ਸੀਗੇ ਹਨਾ, ਕਹਿੰਦੇ ਹੁੰਦੇ ਨੇ ਵੀ ਬਾਹਰ ਬਗਾਨੇ ਤਾਂ ਬਾਅਦ ਚੋਂ ਕਹਿੰਦੇ ਆ, ਆਪਣੇ ਪਹਿਲਾਂ ਕਹਿੰਦੇ ਆ।
ਹੂੰ ਹੂੰ ਆਪਣੇ ਘਰਦਿਆਂ ਨੇ ਨਹੀਂ ਕਦੇ ਕਿਹਾ?
ਹਾਂਜੀ ਹਾਂਜੀ, ਬਹੁਤ ਕਹਿੰਦੇ ਆ ਮੈਮ, ਬਹੁਤ ਕਹਿੰਦੇ ਸੀ ਲੋਕੀ ਉਦੋਂ, ਪਰ ਮੈਮ ਖਾਣ ਨੂੰ ਤਾਂ ਕੋਈ ਵੀ ਨਹੀਂ ਦਿੰਦਾ ਨਾ, ਹਨਾ।
ਹੂੰ ਹੂੰ ਹੂੰ
ਤੇ ਬਸ ਇਹੀ ਸੀ, ਉਦੋਂ ਮਨ ਬਹੁਤ ਦੁਖਦਾ ਸੀਗਾ ਜਦੋਂ ਲੋਕੀ ਕੋਈ ਕਹਿੰਦੇ ਸੀ, ਰਿਸ਼ਤੇਦਾਰ ਵੀ ਕਹਿੰਦੇ ਸੀ ਵੀ ਆਹ ਕਿਹੋ ਜਿਹੀ ਲਾਈਨ ਫੜ ਲਈ, ਮੰਮਾ ਪਾਪਾ ਨੂੰ ਵੀ ਲੋਕੀ ਕਹਿੰਦੇ ਸੀ ਵੀ ਆਹ ਕਿਹੋ ਜਿਹੀ ਲਾਈਨ ਦੇ ਵਿੱਚ ਪਾਤਾ।
ਹੂੰ ਹੂੰ
ਤੇ ਉਦੋਂ ਮਾਂ ਦੇ ਨਾਲ ਇੱਕੋ ਹੀ ਵਾਅਦਾ ਕੀਤਾ ਸੀਗਾ ਵੀ ਬੇਸ਼ੱਕ ਮੈਂ ਇਸ ਲਾਈਨ ਦੇ ਵਿੱਚ ਆ, ਬਟ ਕਦੀ ਤੁਹਾਨੂੰ ਇਹੋ ਜਿਹਾ ਲਾਂਭਾ ਨਹੀਂ ਆਊਗਾ ਕਿ ਤੁਹਾਡੀ ਧੀ ਕਿਸੇ ਗਲਤ ਰਸਤੇ ਜਾਂ ਕਿਸੇ ਨੇ ਗਲਤ ਦੇਖਿਆ ਜਾਂ ਸੁਣਿਆ।
ਪੇਰੈਂਟਸ ਦਾ ਸਪੋਰਟ ਸੀਗਾ ਸ਼ੁਰੂ ਤੋਂ?
ਜੀ, ਮੰਮਾ ਦੀ ਬਹੁਤ ਸਪੋਰਟ ਸੀ ਮੈਨੂੰ।
ਹੂੰ ਹੂੰ ਤੇ ਕਿੱਦਾਂ ਏਦਾਂ ਦੀ ਲਾਈਫ 'ਚ ਕਿੱਦਾਂ ਦੀ ਪ੍ਰੋਬਲਮਸ ਆ ਗਈਆਂ ਜੋ ਤੁਹਾਨੂੰ ਏਦਾਂ ਦਾ ਕੰਮ ਚੂਜ਼ ਕਰਨਾ ਪੈ ਗਿਆ?
ਮਜਬੂਰੀਆਂ ਤੋਂ ਹੀ ਸ਼ੁਰੂ ਹੋਏ ਸੀ ਮੈਮ, ਘਰ ਦੇ ਵਿੱਚ ਬਹੁਤ ਜ਼ਿਆਦਾ ਗਰੀਬੀ ਸੀਗੀ ਹਨਾ,
ਕਿੱਦਾਂ ਦੀ ਮਜਬੂਰੀਆਂ ਆ ਗਈਆਂ, ਮਤਲਬ ਕਿ ਬਈ ਪੜ੍ਹਾਈ ਵੀ ਛੱਡਣੀ ਪੈ ਗਈ?
ਕਿਉਂਕਿ ਮੈਮ ਘਰ ਦੇ ਵਿੱਚ ਗਰੀਬੀ ਸੀਗੀ, ਕੋਈ ਕਮਾਉਣ ਵਾਲਾ ਨਹੀਂ ਸੀ। ਪਾਪਾ ਵੀ ਕੰਮ ਕਰਦੇ ਸੀ ਮੇਰੇ, ਤੇ ਪਾਪਾ ਉਦੋਂ ਰੇਹੜੀ ਲਗਾਉਂਦੇ ਸੀਗੇ, ਖੋਖਿਆ ਚਾਹ ਦੀ ਦੁਕਾਨ ਸੀਗੀ ਹਨਾ ਸਾਡੀ, ਤੇ ਪਾਪਾ ਦਾ ਸਹਾਰਾ ਕੋਈ ਹੈ ਨਹੀਂ ਸੀਗਾ।
ਹਾਂ। ਹੂੰ ਹੂੰ
ਤੇ ਮੰਮਾ ਦੀ ਹੁਣ ਡੈਥ ਹੋ ਗਈ ਜੀ।
ਤੇ ਮੰਮਾ ਤੁਹਾਡੇ? ਅੱਛਾ। ਤੇ ਮੰਮਾ ਦੀ ਜਿਵੇਂ ਤੁਹਾਡੀ ਛੋਟੀ ਏਜ ਡੈਥ ਹੋ ਗਈ ਸੀ ਕਿ ਹੁਣ?
ਮੰਮਾ ਦੀ ਮੈਮ ਦੋ ਹਜ਼ਾਰ ਅੱਠ ਦੇ ਵਿੱਚ ਐਂਡ ਦੇ ਵਿੱਚ ਹੋਈ ਸੀ, ਦਸੰਬਰ ਦੇ ਵਿੱਚ।
ਜੀ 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 ਜੀ।
ਜੀ।
ਤੇ ਮਤਲਬ ਉਦੋਂ ਇਦਾਂ ਦੀ ਕੀ ਦਿੱਕਤ ਆ ਗਈ, ਮਤਲਬ ਕਿ ਤੁਹਾਨੂੰ ਮਤਲਬ ਕੰਮ ਹੀ ਇਦਾਂ ਦਾ ਕਿਉਂ ਕਰਨਾ ਪੈ ਗਿਆ?
ਮੈਮ ਹੋਰ ਕੋਈ ਰਸਤਾ ਹੀ ਨਹੀਂ ਸੀਗਾ, ਹੋਰ ਕੋਈ ਕੰਮ ਹੀ ਨਹੀਂ ਸੀਗਾ, ਕਿਉਂਕਿ ਪਿੰਡਾਂ ਦੇ ਵਿੱਚ ਹੁਣ ਤਾਂ ਚਲੋ ਬਹੁਤ ਕੁਛ ਆ ਗਿਆ ਮੈਮ, ਹੁਣ ਤਾਂ ਇੰਟਰਨੈਟ ਦਾ ਜ਼ਮਾਨਾ ਹਨਾ, ਤੇ ਉਸ ਟਾਈਮ ਤਾਂ ਇਦਾਂ ਦਾ ਸਾਡੇ ਵਾਰੀ ਤਾਂ ਨਾ ਕੋਈ ਜ਼ਿਆਦਾ ਮੋਬਾਈਲ ਵਗੈਰਾ ਅਸੀਂ ਯੂਜ਼ ਕਰਦੇ ਸੀਗੇ, ਹੁੰਦੇ ਸੀ ਲੋਕਾਂ ਦੇ ਕੋਲ, ਬਟ ਸਾਡੇ ਕੋਲੇ ਨਹੀਂ ਸੀ ਇਦਾਂ ਦਾ ਹਨਾ, ਤਾਂ ਹੋਰ ਕੋਈ ਰਸਤਾ ਹੀ ਨਹੀਂ ਸੀਗਾ ਮੈਮ, ਤਾਂ ਰਿਸ਼ਤੇਦਾਰਾਂ ਨੇ ਇਸ ਲਾਈਨ ਦੇ ਵਿੱਚ ਪਾਇਆ ਸੀਗਾ।
ਹੂੰ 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 ਤੇ ਰਾਤ ਬੇਰਾਤ ਆਣਾ ਤੇ ਇਦਾਂ ਦੇ ਜਿਵੇਂ ਆਪਾਂ ਜਾਂਦੇ ਆ ਤੇ ਇਹ ਰਾਤ ਬੇਰਾਤ ਆਣਾ, ਇਸ ਚੀਜ਼ ਤੋਂ ਕਦੇ ਕਿਸੇ ਨੇ ਆਬਜੈਕਸ਼ਨ ਨਹੀਂ ਕੀਤੀ?
ਜੀ। ਨਹੀਂ ਮੈਮ, ਹੁਣ ਤਾਂ ਕਦੀ ਨਹੀਂ ਕਿਸੇ ਨੇ, ਹਸਬੰਡ ਨਾਲ ਹੀ ਹੁੰਦੇ ਨੇ ਹੁਣ।
ਹੁਣ ਹੁੰਦੇ, ਉਦੋਂ ਜਦ ਸ਼ੁਰੂਆਤ ਕੀਤੀ ਸੀ?
ਉਦੋਂ ਉਦੋਂ ਤਾਂ ਹਾਂਜੀ, ਉਦੋਂ ਮੈਮ ਲੋਕੀ ਕਹਿੰਦੇ ਸੀ ਲੈ ਰਾਤਾਂ ਨੂੰ ਖਬਰਾਂ ਕਿੱਥੋਂ ਆਈ ਆ, ਲੈ ਇੰਨੀ ਰਾਤ ਨੂੰ ਇੰਨੀ ਦੇ ਸਾਜਰੇ ਚੱਲ ਜਾਂਦੀ ਆ, ਇੰਨੀ ਰਾਤੀ ਆਉਂਦੇ ਆ।
ਹੂੰ ਹੂੰ ਇਹ ਨਹੀਂ ਕਹਿੰਦੇ ਵੀ ਕੀ ਕਿੱਥੇ ਜਾਂਦੀ ਹੈ, ਕੀ ਹੈ, ਕਿ ਆਪਣੇ ਤਾਂ ਨਹੀਂ ਬੋਲਦੇ, ਲੋਕੀ ਜ਼ਿਆਦਾ ਬੋਲਦੇ ਹੈ।
ਜੀ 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 ਹਾਂਜੀ, ਖਬਰਾਂ ਕਿੱਥੇ ਜਾਂਦੀ ਆ। ਬਿਲਕੁਲ ਮੈਮ, ਬਿਲਕੁਲ। ਇਹ ਚੀਜ਼ਾਂ ਬਹੁਤ ਫੇਸ ਕੀਤੀਆਂ ਪਹਿਲਾਂ ਤੇ ਬਟ ਹੁਣ ਜੇ ਮਾਂ ਹੁੰਦੀ ਤਾਂ ਅੱਜ ਜਿਉਂਦੀ ਹੁੰਦੀ, ਤਾਂ ਅੱਜ ਵਾਹਿਗੁਰੂ ਨੇ, ਪ੍ਰਮਾਤਮਾ ਨੇ ਬਹੁਤ ਸੋਹਣੀ ਮੈਮ ਬਾਂਹ ਫੜੀ ਹੋਈ ਹੈ।
ਹੂੰ ਹੂੰ
ਮੈਂ ਵਾਹਿਗੁਰੂ ਦਾ ਸ਼ੁਕਰ ਕਰਦੀ ਹਾਂ।
ਹੂੰ ਹੂੰ
ਮੈਂ ਤਾਂ ਹਰ ਧੀ ਨੂੰ ਇਹੀ ਗੱਲ ਕਹਿੰਦੀ ਹਾਂ ਮੈਮ ਕਿ ਬਸ ਆਪਣੀ ਮਿਹਨਤ ਕਰੋ, ਇੱਕ ਮਾਂ ਪਿਓ ਦੀ ਇੱਜ਼ਤ ਦਾ ਖਿਆਲ ਜ਼ਰੂਰ ਰੱਖ ਕੇ ਕਰਿਓ।
ਹੂੰ
ਜਿਹੜੇ ਤੁਹਾਨੂੰ ਅੱਜ ਗੱਲਾਂ ਕਰਦੇ ਆ, ਉਹਨਾਂ ਦੇ ਮੂੰਹ ਤੇ ਚਪੇੜ ਵੱਜੇ, ਉਹੀ ਚਪੇੜ ਉਹਨਾਂ ਦੇ ਮੂੰਹ ਤੇ ਵੱਜਣੀ ਚਾਹੀਦੀ ਹੈ ਮੈਮ।
ਸਹੁਰਿਆਂ ਦਾ ਕਿੱਦਾਂ ਦਾ ਸਪੋਰਟ ਰਿਹਾ ਤੁਹਾਡੀ ਲਾਈਫ ਵਿੱਚ?
ਮੈਮ ਸਹੁਰਾ ਪਰਿਵਾਰ ਦਾ ਬਹੁਤ ਸਪੋਰਟ ਆ, ਸੱਸ ਮਾਂ ਬਹੁਤ ਪਿਆਰ ਕਰਦੇ ਆ, ਨਣਦਾਂ ਭੈਣਾਂ ਦੀ ਤਰ੍ਹਾਂ ਪਿਆਰ ਕਰਦੀਆਂ ਨੇ ਜੀ।
ਹੂੰ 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 ਤੇ ਤੁਹਾਨੂੰ ਲੱਗਦਾ ਕਿ ਮਤਲਬ ਜੇ ਆਪਾਂ ਅੱਗੇ ਕੁਝ ਵਧਣਾ ਹੈ, ਵਿਆਹ ਤੋਂ ਬਾਅਦ ਹੀ ਵਧਣਾ ਹੈ, ਤੇ ਸਾਡੇ ਸਹੁਰਿਆਂ ਦਾ ਜ਼ਿਆਦਾ ਸਪੋਰਟ ਹੋਣਾ ਚਾਹੀਦਾ ਰਾਦਰ ਦੈਨ ਸਾਡੇ ਹਸਬੰਡ ਦਾ?
ਬਿਲਕੁਲ ਮੈਮ, ਕਿਉਂਕਿ ਹਸਬੈਂਡ ਦਾ ਸਪੋਰਟ, ਹਸਬੈਂਡ ਦੀ ਸਪੋਰਟ ਬਹੁਤ ਜ਼ਰੂਰੀ ਹੈ ਮੈਮ।
ਹਸਬੰਡ ਦੀ ਸਪੋਰਟ ਜ਼ਰੂਰੀ ਹੈ, ਬਟ ਤੁਹਾਨੂੰ ਲੱਗਦਾ ਕਿ ਇਨ-ਲਾਜ਼ ਦੀ ਜ਼ਿਆਦਾ ਹੋਣੀ ਚਾਹੀਦੀ ਹੈ?
ਬਿਲਕੁਲ ਮੈਮ,
ਕਿਹਦੀ ਜ਼ਿਆਦਾ ਹੋਣੀ ਚਾਹੀਦੀ ਹੈ?
ਸੱਸ ਮਾਂ ਦੀ ਜ਼ਿਆਦਾ ਹੋਣੀ ਚਾਹੀਦੀ ਹੈ,
ਹਾਂ।
ਕਿਉਂਕਿ ਸਾਰੇ ਪਰਿਵਾਰ ਦੇ ਵਿੱਚ ਸੱਸ ਮਾਂ ਦੀ ਜ਼ਿਆਦਾ ਚੱਲਦੀ ਹੈ, ਕਿਉਂਕਿ ਆਪਾਂ ਤਾਂ ਸੱਸ ਮਾਂ ਦੇ ਨਾਲ ਹੀ ਰਹਿਣਾ ਨਾ ਸਾਰਾ ਦਿਨ, ਹਨਾ, ਤਾਂ ਉਹਨਾਂ ਦੀ ਸਪੋਰਟ ਜ਼ਿਆਦਾ ਹੋਣੀ ਚਾਹੀਦੀ ਹੈ।
ਜੀ, ਉਹ ਤਾਂ ਹੈ ਹੀ ਹੈ।
ਬਟ ਉਹ ਵੀ ਹੁਣ ਤਾਂ ਬਹੁਤ ਮਾਣ ਕਰਦੇ ਨੇ, ਬਹੁਤ ਪਿਆਰ ਕਰਦੇ ਨੇ।
ਹੂੰ ਹੂੰ
ਨਣਦਾਂ ਉਹੀ ਭੈਣਾਂ ਨੇ ਮੇਰੇ, ਇਹੀ ਪੇਕੇ ਨੇ, ਇਹੀ ਸਹੁਰੇ ਨੇ।
ਤੇ ਤੁਹਾਡੀ ਲਾਈਫ ਵਿੱਚ ਕੁਝ ਐਦਾਂ ਦਾ ਮੋੜ ਕਦੇ ਆਇਆ ਕਿ ਤੁਸੀਂ ਸੋਚਿਆ ਹੋਵੇ ਕਿ ਹੁਣ ਮੈਨੂੰ ਇਹ ਕੰਮ ਛੱਡਣਾ ਚਾਹੀਦਾ ਹੈ, ਕਿ ਮੇਰੇ ਕੋਲ ਮਤਲਬ ਮੈਂ ਬਹੁਤ ਜ਼ਿਆਦਾ ਲੋਕਾਂ ਤੋਂ ਪਰੇਸ਼ਾਨ ਹੋ ਚੁੱਕੀ ਹਾਂ, ਕੁਝ ਕੋਈ ਏਦਾਂ ਦਾ ਮੋੜ ਕਦੇ ਆਇਆ ਲਾਈਫ ਵਿੱਚ?
ਮੈਮ ਕਈ ਵਾਰ ਸੋਚਿਆ ਏਦਾਂ, ਦੋ ਤਿੰਨ ਮੈਂ ਬਿਮਾਰ ਵੀ ਹੋ ਗਈ ਸੀ ਥੋੜੀ ਜਿਹੀ, ਉਦੋਂ ਮੈਂ ਸੋਚਿਆ ਸੀਗਾ ਵੀ ਹੁਣ ਮੈਂ ਛੱਡ ਦੇਣਾ ਕੰਮ, ਪਰ ਮੇਰੇ ਸਰੋਤਿਆਂ ਦਾ ਇੰਨਾ ਪਿਆਰ ਹੀ ਇੰਨਾ ਵਾ ਕਿ ਮੈਮ ਹੁਣ ਇਦਾਂ ਦਾ ਟਾਈਮ ਆ ਗਿਆ, ਲੋਕੀ ਮੈਨੂੰ ਇੰਨਾ ਪਿਆਰ ਕਰਦੇ ਆ।
ਹੂੰ ਹੂੰ
ਆ ਪੰਜ ਨਵੰਬਰ ਦਾ ਨਾ ਕਿਸੇ ਨੇ ਸਾਨੂੰ ਫੰਕਸ਼ਨ ਲਿਖਾਇਆ ਹੋਇਆ ਸੀਗਾ ਤੇ ਉਹ ਬਾਈ ਮਿਸਟੇਕ ਹੋ ਗਿਆ ਸੀ ਥੋੜਾ ਜਿਹਾ ਸਾਡੇ ਕੋਲੋਂ ਵੀ ਤੇ ਉਹਨਾਂ ਕੋਲੋਂ ਵੀ ਹੋ ਗਿਆ ਸੀ ਥੋੜਾ ਜਿਹਾ, ਤਾਂ ਉਹ ਕਹਿੰਦੇ ਨਹੀਂ ਤੁਸੀਂ ਚਾਹੀਦੇ ਸੀ ਕਿ ਵੀ ਸਾਡੇ ਕੋਲੇ ਫੰਕਸ਼ਨ ਹੈਗਾ ਨਾ, ਅਸੀਂ ਲਿਖਿਆ ਹੋਇਆ ਵਾ।
ਹੂੰ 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 ਹੂੰ
ਉਹਨਾਂ ਨੇ ਹੁਣ ਚਾਰ ਤਰੀਕ ਕੀਤੀ ਆ ਮੇਰੇ ਕਰਕੇ।
ਅੱਛਾ, ਮਤਲਬ ਇੰਨਾ ਪਿਆਰ ਤੁਹਾਨੂੰ ਸਰੋਤਿਆਂ ਤੋਂ ਮਿਲ ਰਿਹਾ ਹੈ।
ਮਤਲਬ ਮੈਮ
ਬਟ ਜਦ ਤੁਸੀਂ ਸ਼ੁਰੂਆਤ ਆਪਣੀ ਕੀਤੀ ਜਰਨੀ ਦੀ, ਤੇ ਉਦੋਂ ਤੁਸੀਂ ਕੀ ਕੁਝ ਕੀਤਾ?
ਜੀ
ਜਿਵੇਂ ਕਾਮੇਡੀ ਕੀਤੀ, ਸਟੰਟ ਕੀਤੇ, ਹੋਰ ਵੀ ਕੁਝ ਏਦਾਂ ਦਾ ਕੀਤਾ ਤੁਸੀਂ?
ਜੀ ਮੈਮ, ਮੈਂ ਮੈਮ ਸਮਿਟਰੀ ਗਰੁੱਪ ਦੇ ਵਿੱਚ ਕੰਮ ਕਰਦੇ, ਸਮਿਟਰੀ ਗਰੁੱਪ ਸੀਗਾ, ਜਿੱਦਾਂ ਲਹਿੰਗੇ ਪਾ ਕੇ ਇੱਕੋ ਜਿਹਾ ਮਤਲਬ ਗਿੱਧਾ ਭੰਗੜਾ ਕਰਦੇ ਆ, ਗਿੱਧਾ ਬੋਲੀਆਂ ਵਗੈਰਾ।
ਹੂੰ ਤੇ ਕੋਈ ਇੱਕ ਅੱਧੀ ਬੋਲੀ ਵੀ ਸਾਨੂੰ ਬੋਲ ਕੇ ਸੁਣਾ ਦਿਓ।
ਬਿਲਕੁਲ ਮੈਮ। ਅੱਛਾ, ਮੈਂ ਸੱਸ ਸਹੁਰੇ ਤੇ ਸੁਣਾਉਣੀ ਆ ਪਹਿਲਾਂ, ਕਿਉਂਕਿ ਉਹੀ ਪੇਕੇ ਨੇ, ਉਹੀ ਸਹੁਰੇ ਨੇ, ਹਨਾ।
ਜੀ ਜੀ।
ਕਹਿੰਦੀਆਂ ਕੁੜੀਆਂ ਜਿਨ੍ਹਾਂ ਨੂੰ ਭਾਗਾਂ ਵਾਲੀਆਂ ਹੁੰਦੀਆਂ ਨੇ ਮੈਮ, ਉਹ ਕੁੜੀਆਂ ਜਿਨ੍ਹਾਂ ਨੂੰ ਮਾਵਾਂ ਵਰਗੀਆਂ ਸੱਸਾਂ ਤੇ ਪਿਓ ਵਰਗਾ ਸਹੁਰਾ ਮਿਲਦਾ ਨਾ।
ਹੂੰ
ਕਹਿੰਦੀਆਂ ਸੱਸ ਤਾਂ ਮੇਰੀ ਮਾਂ ਵਰਗੀ ਤੇ ਸਹੁਰਾ ਮੇਰਾ ਪਿਓ ਵਰਗਾ, ਸੱਸ ਤਾਂ ਮੇਰੀ ਮਾਂ ਵਰਗੀ ਤੇ ਸਹੁਰਾ ਮੇਰਾ ਪਿਓ ਵਰਗਾ, ਮੈਂ ਖੋਏ ਦੀ ਬਰਫੀ ਕੁੜੀਓ ਮਾਹੀਆ ਦੇਸੀ ਘਿਓ ਵਰਗਾ, ਮੈਂ ਖੋਏ ਦੀ ਬਰਫੀ ਕੁੜੀਓ ਮਾਹੀਆ ਦੇਸੀ ਘਿਓ ਵਰਗਾ।
ਬਹੁਤ ਸੋਹਣੀ ਬੋਲੀ, ਬਹੁਤ ਸੋਹਣੀ। ਤਾਂ ਪਿਆਰ ਮਿਲਣਾ ਹੀ ਹੋਇਆ ਫਿਰ ਤਾਂ ਤੁਹਾਨੂੰ ਸਰੋਤਿਆਂ ਦਾ।
ਜੀ
ਤੇ ਬਟ ਮੈਂ ਤੁਹਾਨੂੰ ਪੁੱਛਣਾ ਚਾਹਾਂਗੀ ਕਿ ਤੁਸੀਂ ਥੋੜਾ ਜਿਵੇਂ ਇੱਕ ਕੁੜੀ ਵਾਸਤੇ ਲਾਈਫ ਵਿੱਚ ਇੱਕ ਕਿੱਦਾਂ ਦੀ ਸਟੇਜ ਆਂਦੀ ਹੈ ਜਦ ਕਿ ਬਈ ਕਈ ਕੰਮ ਕਰਨਾ ਹੈ, ਕੋਈ ਕੰਮ ਸ਼ੌਂਕ ਵੀ ਹੁੰਦਾ ਹੈ, ਤੇ ਇੱਕ ਕੁੜੀ ਵਾਸਤੇ ਕਿੱਦਾਂ ਦੀ ਪ੍ਰੋਬਲਮਸ ਆ ਜਾਂਦੀਆਂ, ਕਿੱਦਾਂ ਦੀ ਬੈਰੀਅਰਸ ਕ੍ਰੀਏਟ ਹੋ ਜਾਂਦੇ ਨੇ ਲਾਈਫ ਵਿੱਚ?
ਜੀ ਜੀ। ਮੈਮ, ਕੁੜੀਆਂ ਦੀ ਲਾਈਫ ਦੇ ਵਿੱਚ ਤੁਸੀਂ ਦੇਖ ਲਓ, ਮਹਿਕਮਾ ਪੰਜਾਬ ਪੁਲਿਸ 'ਚ ਹੁਣ ਕੁੜੀਆਂ ਕੁੜੀਆਂ ਡਾਕਟਰ ਨੇ, ਤੁਸੀਂ ਦੇਖੋ ਹਨਾ ਕੁੜੀਆਂ ਪ੍ਰੈਸ ਰਿਪੋਰਟਰ ਨੇ ਹਨਾ, ਤਾਂ ਮਤਲਬ ਅੱਜ ਕੱਲ ਕੁੜੀਆਂ ਜੱਜ ਨੇ, ਲੋਕੀ ਉਹਨਾਂ ਨੂੰ ਵੀ ਜੀਣ ਨਹੀਂ ਦਿੰਦੇ।
ਹੂੰ
ਮਤਲਬ ਕਹਿੰਦਾ ਲੈ ਘਰੋਂ ਜਾਂਦੀ ਆ, ਕੰਮ ਤੇ ਜਾਂਦੀ ਆ, ਨਾਕੇ ਤੇ ਕੁੜੀਆਂ ਖੜੀਆਂ ਹੁੰਦੀਆਂ ਨੇ ਵਰਦੀ ਪਾ ਕੇ, ਉਹਨਾਂ ਨੂੰ ਲੈ ਉੱਥੇ ਮੁੰਡਿਆਂ ਨਾਲ ਖੜੀਆਂ ਸੀ, ਉੱਥੇ ਅਫਸਰਾਂ ਨਾਲ ਖੜੀਆਂ ਸੀ।
ਹੂੰ ਜੀ। ਹੂੰ
ਜਦ ਕਿ ਹੁਣ ਆਪਾਂ ਦੇਖੋ ਤੁਹਾਡਾ ਵੀ ਇੱਕ ਪਰਿਵਾਰ ਆ ਹਨਾ, ਸਾਡਾ ਵੀ ਇੱਕ ਪਰਿਵਾਰ ਆ, ਬਟ ਲੋਕਾਂ ਦੀ ਨਿਗਾਹ ਮੈਮ, ਕਈ ਲੋਕਾਂ ਦੀ ਦੇਖਣ ਦੀ ਨਿਗਾਹ, ਨਜ਼ਰੀਆ ਕੁਝ ਹੋਰ ਹੋ ਜਾਂਦਾ।
ਹੂੰ ਤੁਸ
ਕੁੜੀਆਂ ਨੂੰ ਬਹੁਤ ਕੁਝ ਫੇਸ ਕਰਨਾ ਪੈਂਦਾ ਹਨਾ।
ਤੁਸੀਂ ਕੁੜੀਆਂ ਨੂੰ ਕੀ ਇੱਕ ਮਤਲਬ ਨਸੀਹਤ ਦੇਣੀ ਚਾਹੋਗੇ ਕਿ ਬਈ ਉਹਨਾਂ ਨੂੰ ਇਸ ਚੀਜ਼ਾਂ ਨਾਲ ਕਿੱਦਾਂ ਡੀਲ ਕਰਨਾ ਚਾਹੀਦਾ ਆਪਣੀ ਲਾਈਫ ਐਕਸਪੀਰੀਅੰਸ ਤੋਂ ਲੈ ਕੇ?
ਜੀ ਜੀ ਬਿਲਕੁਲ ਮੈਮ, ਮੈਂ ਤਾਂ ਦੇਖੋ ਇਹੀ ਕਹਿੰਦੀ ਆ ਕਿ ਕੁੜੀਆਂ ਨੂੰ ਕੋਈ ਵੀ ਚੀਜ਼ ਮਤਲਬ ਦਿਲ ਤੇ ਲਾਉਣ ਤੋਂ, ਲੋਕਾਂ ਦੇ ਤਾਨੇ ਮਿਹਣੇ ਗੱਲਾਂ ਦਿਲ ਤੇ ਲਾਉਣ ਦੀ ਬਜਾਏ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧਣਾ ਚਾਹੀਦਾ, ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰਨਾ ਚਾਹੀਦਾ ਹਨਾ।
ਹੂੰ ਹੂੰ
ਤੇ ਬਸ ਤੁਸੀਂ ਆਪਣਾ ਸਹੀ ਰਹੋ।
ਹੂੰ ਹੂੰ
ਹਰ ਕੁੜੀ ਨੂੰ ਮੈਂ, ਹਰ ਮਾਂ ਪਿਓ ਨੂੰ ਵੀ ਹੱਥ ਜੋੜ ਕੇ ਹੀ ਬੇਨਤੀ ਕਰਦੀ ਹਾਂ ਕਿ ਧੀਆਂ ਦੇ ਦਿਲਾਂ ਦੀਆਂ ਗੱਲਾਂ ਸੁਣੋ ਕਿ ਕੀ ਕਰਨਾ ਚਾਹੁੰਦੀਆਂ ਨੇ ਹਨਾ।
ਹੂੰ
ਮੈਮ ਬਹੁਤ ਕੁੜੀਆਂ ਨੇ ਏਦਾਂ ਦੀਆਂ, ਹਰ ਕੁੜੀ ਕਰੈਕਟਰਲੈਸ ਨਹੀਂ ਹੁੰਦੀ ਹਨਾ।
ਜੀ।
ਹਰ ਕੁੜੀ ਦੇ ਇੱਕ ਸੁਪਨੇ ਹੁੰਦੇ ਆ, ਹਰ ਧੀ ਦੇ ਛੋਟੀ ਹੁੰਦੀ ਆ ਕਿੰਨੇ ਸੁਪਨੇ ਹੁੰਦੇ ਨੇ, ਛੋਟੇ ਹੁੰਦੇ ਕੁੜੀਆਂ ਖੇਡਾਂ ਖੇਡਾਂ ਦੇ ਵਿੱਚ ਕਿੰਨੀਆਂ ਕਲੋਲਾਂ ਕਰਦੀਆਂ ਨੇ ਹਨਾ।
ਹੂੰ ਜੀ ਜੀ
ਹਰ ਧੀ ਦਾ ਇੱਕ ਸੁਪਨਾ ਹੁੰਦਾ।
ਜੀ।
ਮੈਮ ਮੇਰਾ ਸੁਪਨਾ ਸੀ ਇੱਕ ਡਾਕਟਰ ਬਣਨ ਦਾ ਹਨਾ, ਚਲੋ ਜੋ ਵਾਹਿਗੁਰੂ ਨੂੰ ਮਨਜ਼ੂਰ ਸੀ ਹਨਾ।
ਹੂੰ
ਬਟ ਮੈਂ ਵਾਹਿਗੁਰੂ ਅੱਗੇ ਹੀ ਅਰਦਾਸ ਕਰਦੀ ਆ ਕਿ ਹਰ ਧੀ ਨੂੰ, ਹਰ ਧੀ ਦਾ ਸੁਪਨਾ ਪੂਰਾ ਹੋਵੇ, ਹਰ ਧੀ ਆਪਣੇ ਤਰੀਕੇ ਦੇ ਨਾਲ ਜ਼ਿੰਦਗੀ ਜੀਵੇ, ਬਟ ਇੱਕ ਦਾਇਰੇ ਦੇ ਵਿੱਚ ਰਹਿ ਕੇ। ਧੀਆਂ ਨੂੰ ਵੀ ਇਹੀ ਗੁਜ਼ਾਰਿਸ਼ ਕਰਦੀ ਹਾਂ ਕਿ ਆਪਣੇ ਮਾਂ ਪਿਓ ਦੀ ਇੱਜ਼ਤ ਦਾ ਖਿਆਲ ਰੱਖ ਕੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ।
ਤੇ ਇੱਕ ਧੀ ਵਾਸਤੇ ਉਹਦਾ ਪਿਓ ਸਭ ਤੋਂ ਉੱਪਰ ਹੁੰਦਾ ਹੈ।
ਜੀ
ਤੁਹਾਡੀ ਲਾਈਫ ਵਿੱਚ ਤੁਹਾਡੇ ਫਾਦਰ ਦਾ ਰੋਲ ਕਿੱਦਾਂ ਦਾ ਸੀਗਾ?
ਬਹੁਤ ਅੱਛਾ ਰੋਲ ਸੀ ਮੈਮ ਫਾਦਰ ਦਾ ਵੀ, ਤੇ ਮੇਰੀ ਮੰਮਾ ਦਾ ਰੋਲ ਵੀ ਬਹੁਤ ਅੱਛਾ ਸੀ
ਤੇ ਫਾਦਰ ਨੇ ਕਿੱਦਾਂ ਸਪੋਰਟ ਕੀਤਾ ਤੁਹਾਡੇ ਇਸ ਕੰਮ ਨੂੰ? ਕਿ ਫਾਦਰਸ ਨੂੰ ਆਬਜੈਕਸ਼ਨ ਹੁੰਦੇ ਕਿ ਵੀ ਮੇਰੀ ਕੁੜੀ ਇਹੋ ਜਿਹਾ ਕੰਮ ਕਰੇਗੀ, ਤੇ ਕੋਈ ਕਦੇ ਕੀ ਆਬਜੈਕਸ਼ਨ ਕੋਈ ਸੀਗੀ ਉਹਨਾਂ ਨੂੰ, ਉਹਨਾਂ ਨੇ ਕਿੱਦਾਂ ਰਿਐਕਟ ਕੀਤਾ ਇਸ ਕੰਮ ਨੂੰ ਲੈ ਕੇ?
ਜੀ। ਪਹਿਲਾਂ ਥੋੜਾ ਜਿਹਾ ਪਾਪਾ ਨੂੰ ਸੀਗਾ, ਕਿਉਂਕਿ ਮੈਂ ਮੇਰੇ ਪੇਕੇ ਪਿੰਡ 'ਚ ਰਹਿੰਦੇ ਆ ਨਾ, ਤਾਂ ਮਤਲਬ ਪਹਿਲਾਂ ਪਹਿਲਾਂ ਥੋੜਾ ਡੈਡੀ ਨੂੰ ਸੀਗਾ ਏਦਾਂ ਵੀ ਮਤਲਬ ਵੀ ਆਹ ਲਾਈਨ ਦੇ ਵਿੱਚ ਕਿੱਦਾਂ, ਥੋੜਾ ਜਿਹਾ ਬਾਅਦ ਚੋਂ ਆਪੇ ਫਿਰ ਬਹੁਤ ਸਪੋਰਟ ਰਹੀ ਪਾਪਾ ਦੀ ਵੀ।
ਜੀ। ਹੂੰ ਝਿੜਕਾਂ ਵਗੈਰਾ ਤਾਂ ਪੈਂਦੀਆਂ ਹੀ ਹੋਣਗੀਆਂ ਕਦੇ?
ਝਿੜਕਾਂ ਤਾਂ ਝਿੜਕਾਂ ਤਾਂ ਪੈਂਦੀਆਂ, ਹੁਣ ਵੀ ਪੈਂਦੀਆਂ ਨੇ।
ਤੇ ਮਦਰ ਕਿੱਦਾਂ ਸਪੋਰਟ ਕਰਦੇ? ਜੇ ਪਾਪਾ ਕਦੇ ਬੋਲਦੇ ਨੇ ਏਦਾਂ, ਤੇ ਮਦਰ ਦਾ ਕੀ ਜ਼ਿਆਦਾ ਸਪੋਰਟ ਲੱਗਦਾ ਸੀ ਤੁਹਾਨੂੰ ਕਿ ਵੀ ਤੁਹਾਡੇ ਮਾਂ ਨਾਲ ਹੈ ਤੇ ਮੈਂ ਕੁਝ ਵੀ ਕਰ ਲਵਾਂਗੀ?
ਬਿਲਕੁਲ ਮੈਮ, ਮੰਮਾ ਦੀ ਤਾਂ ਮੈਮ, ਮੇਰੀ ਮਾਂ ਮੇਰਾ ਰੱਬ ਸੀਗਾ ਮੈਮ।
ਹਮ
ਮੈਂ ਹੁਣ ਉਹਨਾਂ ਨੂੰ ਯਾਦ ਕਰਕੇ ਮਨ ਬਹੁਤ ਦੁਖੀ ਹੁੰਦਾ ਕਿ ਮੰਮਾ ਦੀ ਇੰਨੀ ਜ਼ਿਆਦਾ ਸਪੋਰਟ ਸੀ, ਸ਼ਾਇਦ ਉਹਨਾਂ ਦੀ ਸਪੋਰਟ ਕਰਕੇ ਮੈਂ ਇੱਥੇ ਤੱਕ ਪਹੁੰਚ ਗਈ ਹਨਾ, ਤੇ ਅੱਜ ਜੇ ਉਹ ਜਿਉਂਦੇ ਹੁੰਦੇ ਤਾਂ ਅੱਜ ਦੇਖ ਕੇ ਉਹਨਾਂ ਨੂੰ ਕਿੰਨੀ ਖੁਸ਼ੀ ਹੋਣੀ ਸੀ।
ਹਮ ਹੋਰ ਤੁਹਾਡੇ ਪਰਿਵਾਰ ਚ ਕੌਣ ਕੌਣ ਹੈ? ਉਹਨਾਂ ਦਾ ਕਿੱਦਾਂ ਦਾ ਸਪੋਰਟ ਰਿਹਾ? ਤੁਸੀਂ ਕਿਹਾ ਤੁਹਾਡਾ ਭਰਾ ਵੀ ਹੈ, ਤੁਹਾਡੇ ਭਰਾ ਨੇ ਨਹੀਂ ਕਦੇ ਇਸ ਚੀਜ਼ ਨੂੰ ਆਬਜੈਕਟ ਕੀਤਾ? ਭਰਾਵਾਂ ਨੂੰ ਵੀ ਬਹੁਤ ਹੁੰਦਾ ਹੈ ਕਿ ਸਾਡੀ
ਭਰਾ ਭਰਾ ਬਿਲਕੁਲ ਐਗਰੀ ਨਹੀਂ ਸੀਗੇ ਮੈਮ ਜੀ।
ਜੀ।
ਭਰਾ ਮੇਰੇ ਕਹਿੰਦੇ ਸੀ ਜਿੱਥੇ ਮਿਲ ਗਈ ਮੈਂ ਮਾਰ ਦੇਣੀ ਆ। ਮੇਰੇ ਬ੍ਰਦਰ ਬਹੁਤ ਗੁੱਸੇ ਵਾਲੇ ਸੀ।
ਅੱਛਾ, ਏਦਾਂ ਦਾ ਕੀ ਹੋ ਗਿਆ?
ਵੈਸੇ ਉਹ ਵਿਆਹ ਤੋਂ ਬਾਅਦ ਉਹ ਅਲੱਗ ਹੋ ਗਏ, ਬਟ ਉਹ ਪਹਿਲਾਂ ਸਾਨੂੰ ਮਤਲਬ ਏਦਾਂ ਨਹੀਂ ਸੀ ਕਿ ਸਾਨੂੰ ਬਾਹਰ ਕੱਢਣਾ। ਅਸੀਂ ਛੋਟੇ ਛੋਟੇ ਹੁੰਦੇ ਸੀ, ਅਸੀਂ ਮੈਨੂੰ ਲੱਗਦਾ ਮੈਂ ਪੰਜ ਛੇ ਸਾਲ ਦੀ ਸੀਗੀ ਜਦੋਂ ਕਿ ਸਾਨੂੰ ਚੁੰਨੀ ਦੇ ਨਾਲ ਪੂਰਾ ਢੱਕ ਕੇ ਰੱਖਦੇ ਸੀ।
ਹਮ ਤੇ ਤੁਸੀਂ ਜਦ ਇਹ ਕੰਮ ਸ਼ੁਰੂ ਕੀਤਾ, ਤੁਹਾਡੀ ਉਮਰ ਕਿੰਨੀ ਕੁ ਸੀਗੀ?
ਮੇਰੀ ਤੇਰਾਂ ਸਾਲ ਦੀ ਸੀ, ਮੈਨੂੰ ਚੌਦਵਾਂ ਸਾਲ ਲੱਗਿਆ ਸੀ ਜੀ।
ਅੱਛਾ, ਜਦ ਤੁਸੀਂ ਤੇਰਾਂ ਸਾਲ ਦੀ ਉਮਰ 'ਚ ਇਹ ਕੰਮ ਸ਼ੁਰੂ ਕਰਤਾ ਸੀ, ਉਹ ਤੁਸੀਂ ਸਟਾਰਟਿੰਗ ਕਿਸ ਚੀਜ਼ ਤੋਂ ਕੀਤੀ ਸੀ?
ਆਈ ਗਿੱਧੇ ਤੋਂ ਤੇ ਬੋਲੀਆਂ ਤੋਂ।
ਗਿੱਧੇ ਤੋਂ?
ਹਾਂਜੀ,
ਗਿੱਧੇ ਤੇ ਬੋਲੀਆਂ ਤੋਂ। ਤੇ ਉਦੋਂ ਤੁਹਾਡੇ ਭਰਾਵਾਂ ਨੂੰ ਪਤਾ ਨਹੀਂ ਲੱਗਿਆ? ਉਦੋਂ ਉਹਨਾਂ ਨੇ ਕੁਛ ਨਹੀਂ ਕਿਹਾ?
ਉਹਨਾਂ ਨੂੰ ਮਹੀਨੇ ਬਾਅਦ ਪਤਾ ਲੱਗਿਆ ਸੀ ਤੇ ਉਹ ਲੁਧਿਆਣੇ ਆਏ ਵੀ ਸੀਗੇ ਤੇ ਉਹ ਕਹਿੰਦੇ ਸੀ ਮੈਨੂੰ ਜਿੱਥੇ ਮਿਲ ਗਈ ਮੈਂ ਮਾਰ ਦੇਣੀ ਆ।
ਹੂੰ ਹੂੰ ਮਤਲਬ ਇੰਨਾ ਗੁੱਸਾ ਹੁੰਦਾ ਸੀ।
ਹਾਂਜੀ, ਉਹਨਾਂ ਤੇ ਗੁੱਸਾ ਬਹੁਤ ਸੀਗਾ ਮੈਮ।
ਹਮ, ਤੇ ਇਹ ਗੁੱਸੇ 'ਚ ਵੀ ਪਿਆਰ ਹੀ ਤੁਹਾਨੂੰ ਲੱਭਦਾ ਹੋਣਾ ਹੈ।
ਪਿਆਰ ਹੀ ਸੀਗਾ ਮੈਮ, ਦੇਖੋ ਪਿਆਰ ਸੀਗਾ ਜਿਹੜਾ ਏਦਾਂ ਢੱਕ ਢੱਕ ਕੇ ਰੱਖਦੇ ਸੀ ਹਨਾ, ਚੁੰਨੀ ਦੇ ਨਾਲ ਸਾਨੂੰ ਮਤਲਬ ਬਾਹਰ ਨਹੀਂ ਨਿਕਲਣ ਦੇਣਾ, ਉਹਨਾਂ ਦਾ ਪਿਆਰ ਹੀ ਸੀਗਾ ਮੈਮ।
ਜੀ। ਹਮ ਤੇ ਹੁਣ ਉਸ ਚੀਜ਼ ਨੂੰ, ਹੁਣ ਤੁਸੀਂ ਉਸ ਚੀਜ਼ ਨੂੰ ਕਿੱਦਾਂ ਲੈਂਦੇ ਹੋ ਕਿ ਬਈ ਹੁਣ ਭਰਾਵਾਂ ਨਾਲ ਤੁਸੀਂ ਕਹਿੰਦੇ ਹੋ ਕਿ ਇੰਨਾ ਹੈ ਨਹੀਂ, ਤੇ ਉਸ ਚੀਜ਼ ਨੂੰ ਹੁਣ ਕਿੱਦਾਂ ਲੈਂਦੇ ਹੋ ਤੁਸੀਂ?
ਜੇ ਉਹ ਵੀ ਅੱਜ ਹੁੰਦੇ ਤਾਂ, ਬ੍ਰਦਰ ਦੀ ਵੀ ਡੈਥ ਹੋ ਗਈ ਸੀ ਨਾ,
ਅੱਛਾ, ਉਹਨਾਂ ਨੂੰ ਕੀ ਹੋ ਗਿਆ ਸੀ?
ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀ।
ਅੱਛਾ, ਤੇ ਉਹਨਾਂ ਦਾ ਕੀ ਮਤਲਬ ਉਹਨਾਂ ਦਾ ਰੋਲ ਕਿੱਦਾਂ ਲੈਂਦੇ ਹੋ ਆਪਣੀ ਲਾਈਫ ਵਿੱਚ?
ਹਾਂਜੀ, ਜੇ ਉਹ ਹੁੰਦੇ ਤਾਂ ਬਹੁਤ ਅੱਛਾ ਰੋਲ ਹੋਣਾ ਸੀਗਾ ਮੈਮ, ਕਿਉਂਕਿ ਭਰਾ ਚਾਹੇ ਛੋਟੇ ਹੋਣ ਚਾਹੇ ਵੱਡੇ ਹੋਣ ਹਨਾ, ਭੈਣਾਂ ਦੀ ਸ਼ਾਨ ਹੁੰਦੇ ਨੇ।
ਹਮ ਹਮ ਹਮ
ਮੇਰੀ ਮੰਮੀ ਕਹਿੰਦੇ ਹੁੰਦੇ ਸੀ ਭਰਾ ਚਾਹੇ ਮੁੱਖੋਂ ਨਾ ਬੁਲਾਣ, ਪਰ ਸਾਰੀ ਜ਼ਿੰਦਗੀ ਜੱਗ ਤੇ ਉਹਨਾਂ ਦਾ ਇੱਕ ਨਾਮ ਹੁੰਦਾ। ਦੁਨੀਆ ਨੂੰ ਖੌਫ ਹੁੰਦਾ ਵੀ ਹਾਏ ਇਹਦਾ ਭਰਾ ਏਦਾਂ ਕਰ ਦੂਗਾ ਹਨਾ। ਭਰਾਵਾਂ ਦਾ ਮੈਮ ਭੈਣਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਅਹਿਮ ਰੋਲ ਆ, ਬਹੁਤ ਵੱਡਾ ਰੋਲ ਹੁੰਦਾ
ਤੁਸੀਂ ਆਪਣਾ ਇੱਕ ਲਾਈਫ ਕੋਈ ਐਕਸਪੀਰੀਅੰਸ ਸ਼ੋ ਮਤਲਬ ਸ਼ੇਅਰ ਕਰਨਾ ਚਾਹੋਗੇ ਸਾਡੇ ਦਰਸ਼ਕਾਂ ਨਾਲ, ਜਿੱਥੇ ਤੁਸੀਂ ਬਹੁਤ ਦਿੱਕਤਾਂ ਫੇਸ ਕੀਤੀਆਂ ਬਟ ਤੁਸੀਂ ਉਸ ਚੀਜ਼ ਨੂੰ ਡੀਲ ਕੀਤਾ, ਕੋਈ ਏਦਾਂ ਦਾ ਜਿਹਦੇ ਨਾਲ ਇੱਕ ਕੁੜੀ ਨੂੰ ਵੀ ਇੱਕ ਮੈਸੇਜ ਮਿਲੇ, ਤੁਸੀਂ ਕੀ ਆਪਣਾ ਇੱਕ ਲਾਈਫ ਐਕਸਪੀਰੀਅੰਸ ਸ਼ੇਅਰ ਕਰਨਾ ਚਾਹੋਗੇ?
ਜੀ। ਜੀ ਜੀ ਬਿਲਕੁਲ ਮੈਮ, ਮੈਂ ਮੇਰੇ ਸਰੋਤਿਆਂ ਨੂੰ, ਮੇਰੀਆਂ ਭੈਣਾਂ ਨੂੰ, ਜਿੰਨੇ ਵੀ ਮਾਂ ਪਿਓ ਦੇਖਦੇ ਨੇ ਹਨਾ, ਮੈਂ ਇਹੀ ਕਹਿੰਦੀ ਹਾਂ ਕਿ ਬਹੁਤ ਦੁੱਖ ਦੇਖੇ ਮੈਂ ਆਪਣੀ ਲਾਈਫ ਦੇ ਵਿੱਚ, ਹਨਾ, ਤੇ ਕਿਸੇ ਵੀ ਧੀ ਨੂੰ ਐਨੇ ਦੁੱਖ ਨਾ ਕਦੀ ਦੇਖਣੇ ਪੈਣ, ਕਿਉਂਕਿ ਮੈਂ ਹਰ ਧੀ ਨੂੰ ਆਪਣੇ ਮੁਕਾਮ ਤੇ, ਆਪਣੇ ਪੈਰਾਂ ਤੇ ਖੜਾ ਹੋਣਾ ਬਹੁਤ ਜ਼ਰੂਰੀ ਆ।
ਜੀ।
ਕਿਉਂਕਿ ਕਹਿੰਦੇ ਨੇ ਕਿ ਸਾਂਝ ਦੀ ਤੰਦ ਦੇ ਟੋਟੇ ਹੋ ਗਏ, ਸਾਂਝ ਦੀ ਤੰਦ ਦੇ ਟੋਟੇ ਹੋ ਗਏ, ਮਨ ਲੋਕਾਂ ਦੇ ਖੋਟੇ ਹੋ ਗਏ, ਨਿਭਦੇ ਸੀ ਜੋ ਲੰਬੀਆਂ ਬਾਟਾਂ, ਨਿਭਦੇ ਸੀ ਜੋ ਲੰਬੀਆਂ ਬਾਟਾਂ, ਰਿਸ਼ਤੇ ਵੀ ਹੁਣ ਛੋਟੇ ਹੋ ਗਏ, ਰਿਸ਼ਤੇ ਵੀ ਹੁਣ ਛੋਟੇ ਹੋ ਗਏ।
ਤੇ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਤਾਂ ਇਹ ਸੀਗੇ ਸੀਮਾ ਜੀ, ਜੋ ਕਿ ਆਪਣੀ ਲਾਈਫ ਵਿੱਚ ਇੱਕ ਡਾਕਟਰ ਬਣਨਾ ਚਾਹੁੰਦੇ ਸੀ, ਬਟ ਲਾਈਫ ਵਿੱਚ ਇਦਾਂ ਦੇ ਕਈ ਉਤਾਰ ਚੜਾਵ ਆਉਂਦੇ ਆ ਜਿੱਥੇ ਸਾਨੂੰ ਆਪਣੇ ਸੁਪਨਿਆਂ ਦੀ ਵੀ ਕੁਰਬਾਨੀ ਦੇਣੀ ਪੈ ਜਾਂਦੀ ਹੈ, ਜੋ ਕਿ ਆਪਾਂ ਇਹਨਾਂ ਦੀ ਸਟੋਰੀ ਤੋਂ ਦੇਖਿਆ ਕਿ ਇਹਨਾਂ ਨੂੰ ਆਪਣੀ ਲਾਈਫ ਵਿੱਚ ਇੰਨੀ ਗਰੀਬੀ ਦੇਖਣੀ ਪਈ ਕਿ ਆਪਣੀ ਪੜ੍ਹਾਈ ਛੱਡ ਕੇ, ਇੱਕ ਆਪਣਾ ਡਾਕਟਰ ਬਣਨਾ ਸੁਪਨਾ ਛੱਡ ਕੇ ਵੀ ਇਹਨਾਂ ਨੂੰ ਸਟੰਟ ਕਰਨੇ ਪੈ ਗਏ, ਕਾਮੇਡੀ ਕਰਨੀ ਪੈ ਗਈ। ਕੁੜੀ ਹੋਣ ਦੇ ਨਾਤੇ ਇਹਨਾਂ ਨੂੰ ਕਾਮੇਡੀ ਸ਼ੋਜ਼ ਕਰਨੇ ਪੈ ਗਏ, ਇੱਕ ਵਿਆਹਾਂ 'ਚ ਕਾਮੇਡੀ ਕਰਨੀ ਪੈ ਗਈ, ਸਟੰਟ ਕਰਨੇ ਪੈ ਗਏ, ਤੇ ਉਸ ਤੋਂ ਬਾਅਦ ਹੁਣ ਇਹ ਜਾਗੋ ਦੇ ਵੀ ਫੰਕਸ਼ਨ ਲਾਉਂਦੇ ਨੇ। ਪਰ ਹੁਣ ਇਹ ਆਪਣੇ ਕੰਮ ਵਿੱਚ ਇੰਨੇ ਵਧੀਆ ਨੇ, ਇਹਨਾਂ ਨੂੰ ਲੋਕਾਂ ਦਾ ਇੰਨਾ ਪਿਆਰ ਮਿਲਦਾ ਹੈ ਕਿ ਉਹਨੇ ਕਹਿੰਦੇ ਕਿ ਸਾਨੂੰ ਅਹ, ਮੈਂ ਇਹੀ ਕੰਮ ਕਰਨਾ ਚਾਹਾਂਗੀ ਤੇ ਮੈਂ ਹੁਣ ਇਹ ਲਾਈਨ 'ਚ ਬਹੁਤ ਖੁਸ਼ ਹਾਂ। ਤੇ ਤੁਸੀਂ ਵੀ ਆਪਣੇ ਸੁਪਨੇ ਦੀ ਕੁਰਬਾਨੀ ਕਦੇ ਨਾ ਦਵੋ, ਬਟ ਜੇ ਲਾਈਫ ਵਿੱਚ ਕਦੇ ਇਦਾਂ ਦਾ ਮੋੜ ਆਂਦਾ ਹੈ ਤਾਂ ਜੋ ਤੁਹਾਡਾ ਦਿਲ ਕਰਦਾ ਹੈ ਉਹ ਚੀਜ਼ ਕਰੋ। ਤੇ ਇਹ ਰਵੀ ਸੀਮਾ ਜਾਗੋ ਗਰੁੱਪ ਹੈ, ਇਹਨਾਂ ਨੂੰ ਜੇ ਤੁਸੀਂ ਕਦੇ ਕੰਟੈਕਟ ਕਰਨਾ ਚਾਹੋ ਤੇ ਤੁਸੀਂ ਕਰ ਸਕਦੇ ਹੋ, ਬਹੁਤ ਵਧੀਆ ਫੰਕਸ਼ਨ ਲਾਉਂਦੇ ਨੇ। ਤੇ ਹੋਰ ਇਹੋ ਜਿਹੀਆਂ ਸ਼ਖਸੀਅਤਾਂ ਨੂੰ ਤੁਹਾਡੇ ਨਾਲ ਰੂਬਰੂ ਕਰਾਉਂਦੇ ਰਵਾਂਗੇ। ਮੈਂ ਇਸ਼ਰਪ੍ਰੀਤ ਕੌਰ।